ਗੁਰੂਦੇਵ ਦੇ ਸ਼੍ਰੀ ਚਰਨਾਂ ਵਿੱਚ ਸੀਸ ਧਰੇ ਕਰੇ ਪ੍ਰਣਾਮ।
ਗੁਰੂਦੇਵ ਦੇ ਸ਼੍ਰੀ ਚਰਨਾਂ ਵਿੱਚ ਸ਼ੀਸ਼ ਧਰੇ ਕਰੇ ਪ੍ਰਣਾਮ।
ਪੂਰਨ ਗੁਰੂ ਦੀ ਪੂਰਨ ਕਿਰਪਾ ਨਾਲ ਹੀ ਮਿਲਦਾ ਪੂਰਨ ਗਿਆਨ।
ਗੁਰੂਦੇਵ ਦੇ ਸ਼੍ਰੀ ਚਰਨਾਂ ਵਿੱਚ।
ਸੁਣੋ ਸੁਣਾਵਾਂ ਕਥਾ ਮੈਂ ਭਗਤੋ, ਜੋਗੀ ਇੱਕ ਨਿਰਾਲੇ ਦੀ। ਭੁੱਲ ਚੁੱਕ ਹੋਵੇ ਮਾਫ ਕਰੋ ਸ਼ਿਵ ਮੰਦ ਬੁੱਧੀ ਵਾਲੇ ਦੀ। ਸੁਣੋ ਸੁਣਾਵਾਂ ਕਥਾ ਮੈਂ ਭਗਤੋ। ਕੇਰਲ ਦੇ ਇੱਕ ਸ਼ਹਿਰ ਦੇ ਅੰਦਰ ਅਦਭੁਤ ਬਾਲ ਨੇ ਜਨਮ ਲਿਆ। ਰੱਖੜ ਪੁੰਨਿਆ ਦਾ ਸ਼ੁਭ ਦਿਨ ਸੀ, ਅਰਵਿੰਦ ਨਾਮ ਸੀ ਧਰ ਲਿਆ। ਦਾਦੀ ਨੂੰ ਸੀ ਬਹੁਤ ਪਿਆਰਾ ਜੋ ਖੁਦ ਬੜੀ ਅਧਿਆਤਮ ਸੀ। ਅਧਿਆਤਮ ਦਾ ਰੰਗ ਹੋ ਗਿਆ ਗੂੜ੍ਹਾ।
ਜੀ ਮਹਾਰਾਜ ਕੀ ਜੈ। ਇਹ ਭੰਡਾਰਾ ਪਿਛਲੇ 25 ਸਾਲ ਤੋਂ ਜਾ ਰਿਹਾ ਹੈਗਾ। ਇਸ ਵਾਰ ਵੀ ਲੋਕਾਂ ਦੇ ਸਹਿਯੋਗ ਨਾਲ, ਕੁਰਾਲੀ ਨਾਲ, ਮੋਰਿੰਡਾ, ਮੁੱਲਾਂਪੁਰ, ਖਰੜ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਭੰਡਾਰਾ ਚੱਲਦਾ ਹੈਗਾ। ਇਸ ਸਵਾਮੀ ਜੀ ਦੀ ਅਪਾਰ ਕਿਰਪਾ ਇਸ ਭੰਡਾਰੇ ਤੇ, ਲੋਕਾਂ ਦਾ ਸਹਿਯੋਗ ਹੈ। ਤੇ ਜੈ ਬੋਲੇ। ਬਿਨਾਂ ਝਿਜਕ ਦੇ, ਬਿਨਾਂ ਉਸ ਦੇ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚੋ।
ਇਹ ਕਿੰਨੇ ਕੁ ਦਿਨ ਚੱਲਦਾ ਜੀ ਭੰਡਾਰਾ?
ਇਹ ਪੂਰਾ ਡੇਢ ਮਹੀਨਾ ਉੱਥੇ ਭੰਡਾਰਾ ਲੱਗਦਾ ਜੀ। ਇਸ ਵਾਰ ਇੱਕ ਮਹੀਨਾ 10 ਦਿਨ ਦਾ ਭੰਡਾਰਾ ਹੈਗਾ ਉੱਪਰ ਗੁਫਾ ਦੇ। ਬਾਕੀ ਤਾਂ ਉਹਦੀ ਕਿਰਪਾ ਹੈ, ਜਦ ਤੱਕ ਚਲਾਏ ਚਲਾਏ ਹੋ।
ਚਲੋ, ਐਡਰੈਸ ਦੱਸ ਦਿਓ ਜੀ, ਕਿੱਥੇ ਆਪਣਾ ਲੰਗਰ ਲੱਗਦਾ ਜੀ ਮੇਨ ਜਾ ਕੇ?
ਮੇਨ ਬਿਲਕੁਲ ਗੁਫਾ ਦੇ ਕੋਲ ਇੱਕ ਲੰਗਰ ਲੱਗਦਾ ਸਾਡਾ। ਜੀ ਮਹਾਰਾਜ ਜੀ ਹੈ, ਉਹਨਾਂ ਦੇ ਭੰਡਾਰਾ, ਉਹਨਾਂ ਦੇ ਨਾਮ ਤੇ ਭੰਡਾਰਾ ਚੱਲ ਰਿਹਾ, ਭੋਲੇ ਦੀ ਕਿਰਪਾ ਹੈ।
बोलो सतगुरुदेव स्वामी जी महाराज की जय, बाबा बर्फानी की जय, भूखे को अन्न, प्यासे को पानी, जय बाबा बर्फानी।
ਹਾਂਜੀ ਵੀਰ ਜੀ, ਉਹ ਭੰਡਾਰਾ ਆਪਣਾ ਹਰ ਸਾਲ ਜਾਂਦਾ ਹੈ, ਇਸ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ।
ਹਾਂਜੀ, ਪਿਛਲੇ 25 ਸਾਲ ਤੋਂ ਸਵਾਮੀ ਜੀ ਦੀ ਕਿਰਪਾ ਦੇ ਨਾਲ ਭੰਡਾਰਾ ਚੱਲ ਰਿਹਾ ਜੀ। ਇਲਾਕਾ ਨਿਵਾਸੀਆਂ ਦੀ, ਸ਼ਹਿਰ ਵਾਸੀਆਂ ਦੇ, ਸਭ ਦੇ ਸਹਿਯੋਗ ਨਾਲ ਇਹ ਭੰਡਾਰਾ ਚੱਲਦਾ ਆ ਰਿਹਾ। ਸਵਾਮੀ ਜੀ ਦੀ ਕਿਰਪਾ ਹੈ ਵੀ ਇਸ ਭੰਡਾਰੇ ਤੇ। ਮੈਂ ਸਭ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਹੁੰਮ ਹੁਮਾ ਕੇ ਭੋਲੇਨਾਥ ਬਾਬਾ ਬਰਫਾਨੀ ਦੇ ਦਰਸ਼ਨਾਂ ਨੂੰ ਆਉਣ। ਸਰਕਾਰ ਵੱਲੋਂ ਇਸ ਵਿੱਚ ਬਹੁਤ ਜ਼ਿਆਦਾ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਆ। ਨਿਡਰ ਹੋ ਕੇ ਆਰਾਮ ਨਾਲ ਆ ਕੇ ਦਰਸ਼ਨ ਕਰੋ ਬਾਬਾ ਬਰਫਾਨੀ।
ਭਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਅਮਰਨਾਥ ਯਾਤਰਾ ਕਰਨੀ ਹੈ, ਆਪਣੇ ਸਾਰੇ ਮੈਡੀਕਲ ਕਾਗਜ਼ ਔਰ ਪਰਮਿਸ਼ਨ ਉਸ ਤੋਂ ਬਿਨਾਂ ਨਾ ਜਾਵੇ। ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਸਿਕਿਉਰਿਟੀ ਪਰਪਸ ਕਰਕੇ ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਹਾਂਜੀ। काल भी क्या बिगाड़ सके उसका जो भक्त हो महाकाल का। ਨਿਸ਼ਚਿਤ ਬਿਨਾਂ ਡਰ ਤੇ ਭੋਲੇਨਾਥ ਦੀ ਕਿਰਪਾ ਦੇ ਨਾਲ, ਸਰਕਾਰ ਦੇ ਸਹਿਯੋਗ ਦੇ ਨਾਲ, ਕੋਈ ਡਰ ਭੈ ਦੇ ਬਗੈਰ ਸਾਰੇ ਭਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉੱਥੇ ਅਮਰਨਾਥ ਜੀ ਦੀ ਪਵਿੱਤਰ ਗੁਫਾ ਦੇ ਦਰਸ਼ਨ ਕਰਨ ਤੇ ਸਾਡੇ ਭੰਡਾਰੇ ਵਿੱਚ ਆ ਕੇ ਸਾਡੇ ਭੰਡਾਰੇ ਦੀ ਸ਼ੋਭਾ ਵਧਾਉਣ। ਜੋ ਵੀ ਕੋਈ ਸਮੱਸਿਆ ਆਉਂਦੀ ਹੈ, ਉਹ ਭੋਲੇਨਾਥ ਕਿਰਪਾ ਹੱਲ ਕਰੂੰਗੇ ਤੇ ਕੋਈ ਵੀ ਕੋਈ ਘਬਰਾਣੇ ਦੀ ਕੋਈ ਜ਼ਰੂਰਤ ਨਹੀਂ ਹੈ। ਜੈ ਭੋਲੇਨਾਥ, ਜੈ ਅਮਰਨਾਥ ਬਰਫਾਨੀ।
ਜੈ ਬਾਬਾ ਬਰਫਾਨੀ, ਜੈ ਸਵਾਮੀ ਜੀ ਮਹਾਰਾਜ ਕੀ ਜੈ। ਆਪਣਾ ਇਹ ਲੰਗਰ 25 ਸਾਲ ਹੋ ਗਏ ਜੀ ਜਾਂਦਿਆਂ ਨੂੰ। ਕੁਰਾਲੀ ਤੋਂ ਜਾਂਦਾ ਜੀ, ਸਵਾਮੀ ਜੀ ਦੀ ਕੁਟੀਆ ਤੋਂ ਹਰੀ ਝੰਡੀ ਹੋਏਗੀ ਹੁਣ। ਤੇ ਆਪਣਾ ਦੋ ਕੈਂਪ ਹੈ ਜੀ ਉੱਥੇ ਲੱਗੇ ਹੋਏ। ਇੱਕ ਬਾਲਟਾਲ ਬੇਸ ਕੈਂਪ ਲੱਗਿਆ ਹੋਇਆ, ਉੱਥੇ ਆਪਣੇ ਜਿਹੜੇ ਸੇਵਾਦਾਰ ਆ ਉਹਨਾਂ ਲਈ ਲੰਗਰ ਹੈ, ਤੇ ਜੇ ਆਮ ਜਨਤਾ ਆਏ ਆੜੇ ਥੋੜੇ ਨੂੰ, ਉੱਥੇ ਰੁਕਣ ਦੀ ਵੀ ਵਿਵਸਥਾ ਹੈ। ਮੇਨ ਜਿਹੜਾ ਲੰਗਰ ਹੈ ਉਹ ਆਪਣਾ ਅਮਰਨਾਥ ਗੁਫਾ ਤੋਂ ਜਸਟ ਪਹਿਲਾਂ ਹੈ। ਇਸ ਕਰਕੇ ਜੇ ਕੋਈ ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚ ਰਿਹਾ, ਮੈਸੇਜ ਪਹੁੰਚ ਰਿਹਾ, ਤਾਂ ਉਹਨਾਂ ਨੂੰ ਇਹ ਰਿਕੁਐਸਟ ਹੈ ਕਿ ਸਾਡੇ ਦੋ ਲੰਗਰ ਲੱਗੇ ਹੋਏ ਆ, ਇੱਕ ਬਾਲਟਾਲ ਬੇਸ ਕੈਂਪ ਤੇ, ਦੂਜਾ ਅਮਰਨਾਥ ਗੁਫਾ ਤੋਂ ਜਸਟ ਪਹਿਲਾਂ। ਇਸ ਕਰਕੇ ਜੇ ਕਿਸੇ ਨੇ ਦੇਖਣਾ ਹੈ, ਤਾਂ ਇੱਕ ਵਾਰੀ ਕੁਰਾਲੀ ਸਵਾਮੀ ਜੀ ਦਾ ਲੰਗਰ ਲੱਗਿਆ ਹੋਇਆ ਉੱਤੇ, ਇਹ ਬੋਰਡ ਦੇਖ ਕੇ ਸਾਡੇ ਕੋਲ ਆਉਣ ਤੇ ਸਾਨੂੰ ਸੇਵਾ ਦਾ ਮੌਕਾ ਦੇਣ। ਜੈ ਭੋਲੇਨਾਥ।
ਮਹਾਰਾਜ ਕੀ ਜੈ। ਬੜੀ ਖੁਸ਼ੀ ਦੀ ਗੱਲ ਹੈ, ਅੱਜ ਸਵਾਮੀ ਜੀ ਦੀ ਯਾਦ ਵਿੱਚ 25ਵਾਂ ਜਿਹੜਾ ਹੈ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਜਿਹੜਾ ਭੰਡਾਰਾ ਜਾ ਰਿਹਾ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਭੋਲੇਨਾਥ ਦੇ ਦਰਸ਼ਨ ਕਰੋ। ਮੌਕੇ ਦੇ ਹਾਲਾਤ ਨੂੰ ਦੇਖਦੇ ਹੋਏ ਆਪਣੇ ਕਾਗਜ਼ ਪੱਤਰ ਨਾਲ ਲੈ ਕੇ ਜਾਣਾ। ਇਹ ਸਵਾਮੀ ਜੀ ਜਿਹੜਾ ਇੱਥੇ ਪਹਿਲਾ ਭੰਡਾਰਾ ਹੈਗਾ, ਸੰਨ 2001 ਚ ਸ਼ੁਰੂ ਹੋਇਆ ਸੀਗਾ। ਅੱਜ 25ਵਾਂ ਜਿਹੜਾ ਭੰਡਾਰਾ ਹੈ, ਉਹ ਸਵਾਮੀ ਜੀ ਅਪਾਰ ਕਿਰਪਾ ਨਾਲ ਇੱਥੋਂ ਵਿਦਾ ਹੋ ਰਿਹਾ ਹੈ। ਬੋਲ ਸਵਾਮੀ ਜੀ ਮਹਾਰਾਜ ਜੈ।
ਕੀ